ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਫਿਰ ਆਪਾਂ ਕੁਝ ਬਹੁਤ ਹੀ ਵਧੀਆ ਆਪਣੀ ਹੈਲਥ ਦੇ ਨਾਲ ਰਿਲੇਟਡ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ, ਜਿਨ੍ਹਾਂ ਨੂੰ ਅਪਣਾ ਕੇ ਆਪਾਂ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਉ ਸਕਦੇ ਹਾਂ। ਆਪਣਾ ਜੇਕਰ ਸਰੀਰ ਤੰਦਰੁਸਤ ਹੈ ਤਾਂ ਸਭ ਕੁਝ ਚੰਗਾ ਲੱਗਦਾ ਹੈ। ਜੇ ਸਰੀਰ ਠੀਕ ਨਹੀਂ ਹੈਗਾ, ਤੰਦਰੁਸਤ ਨਹੀਂ ਹੈਗਾ, ਤਾਂ ਕੋਈ ਘਰ ਦੇ ਕੰਮਕਾਰ ਕਰਨ ਨੂੰ ਨਹੀਂ ਮਨ ਕਰਦਾ ਹੈਗਾ ਅਤੇ ਨਾ ਹੀ ਕਿਤੇ ਖੜ੍ਹਨ, ਉੱਠਣ, ਬੈਠਣ ਨੂੰ, ਕਿਸੇ ਨਾਲ ਗੱਲਾਂ ਕਰਨ ਨੂੰ ਨਹੀਂ ਮਨ ਕਰਦਾ ਹੈਗਾ। ਇਸ ਕਰਕੇ ਆਪਣੇ ਸਭ ਤੋਂ ਪਹਿਲਾਂ ਆਪਣੀ ਹੈਲਥ ਦਾ ਧਿਆਨ ਰੱਖੋ, ਆਪਣੇ ਸਰੀਰ ਨੂੰ ਤੰਦਰੁਸਤ ਰੱਖੋ, ਨਿਰੋਗੀ ਰੱਖੋ। ਇਹਦੇ ਲਈ ਤੁਹਾਨੂੰ ਸਵੇਰ ਦੀਆਂ 10 ਆਦਤਾਂ ਬਾਰੇ ਦੱਸੂੰਗੀ, ਤਾਂ ਜੋ ਤੁਸੀਂ ਆਪਣੇ ਸਰੀਰ ਨੂੰ ਵਧੀਆ ਤਰੀਕੇ ਦੇ ਨਾਲ ਮੇਨਟੇਨ ਰੱਖ ਸਕੋ। ਇਹ ਛੋਟੀਆਂ-ਛੋਟੀਆਂ ਆਦਤਾਂ ਨੇ, ਜੇ ਅਸੀਂ ਹਰ ਰੋਜ਼ ਇਹ ਚੀਜ਼ਾਂ ਦਾ ਧਿਆਨ ਰੱਖਾਂਗੇ ਤਾਂ ਅਸੀਂ ਆਪਣੇ ਸਰੀਰ ਨੂੰ ਹਮੇਸ਼ਾ ਹਮੇਸ਼ਾ ਲਈ ਤੰਦਰੁਸਤ ਅਤੇ ਨਿਰੋਗੀ ਬਣਾ ਕੇ ਰੱਖ ਸਕਦੇ ਹਾਂ। ਸਭ ਤੋਂ ਪਹਿਲਾਂ ਸਵੇਰੇ ਉੱਠਣ ਸਾਰ ਕੀ ਹੈ? ਸਵੇਰੇ ਜਦੋਂ ਅਸੀਂ ਉੱਠਦੇ ਹਾਂ ਉਦੋਂ 1-2 ਮਿੰਟ ਆਪਣੇ ਬਿਸਤਰ 'ਤੇ ਲੇਟੇ ਰਹੋ, ਉੱਠੋ ਨਾ, ਇੱਕਦਮ ਨਾ ਉੱਠੋ, ਫਿਰ ਆਰਾਮ ਨਾਲ ਬਿਸਤਰ ਤੋਂ ਉੱਠੋ। ਜਦੋਂ ਅਸੀਂ ਇੱਕਦਮ ਹੜਬੜਾਹਟ ਦੇ ਵਿੱਚ ਉੱਠਦੇ ਹਾਂ ਨਾ, ਤਾਂ ਉਸ ਸਮੇਂ ਸਾਡਾ ਜਿਹੜਾ ਹਾਰਟ ਹੈ ਉਹ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਆਉਂਦਾ, ਹਾਰਟ 'ਤੇ ਪ੍ਰੈਸ਼ਰ ਜ਼ਿਆਦਾ ਪੈਂਦਾ ਜਦੋਂ ਅਸੀਂ ਬਿਸਤਰ ਤੋਂ ਇੱਕਦਮ ਉੱਠਦੇ ਹਾਂ। ਕਈ ਵਾਰ ਅਸੀਂ ਫੋਨ ਦੇ ਉੱਪਰ ਟਾਈਮ ਦੇਖ ਲੈਂਦੇ ਹਾਂ ਵੀ ਇੰਨਾ ਟਾਈਮ ਹੋ ਗਿਆ, ਹਾਏ ਇੰਨਾ ਟਾਈਮ ਹੋ ਗਿਆ। ਬਹੁਤ ਘਰ ਦੇ ਕੰਮਕਾਰ ਹੁੰਦੇ ਨੇ ਸਵੇਰੇ ਸਵੇਰੇ ਲੇਡੀਜ਼ ਨੂੰ, ਤਾਂ ਅਸੀਂ ਹੜਬੜਾਹਟ ਦੇ ਵਿੱਚ ਉੱਠਦੇ ਹਾਂ। ਤਾਂ ਇਹ ਚੀਜ਼ ਨਹੀਂ ਕਰਨੀ ਹੈਗੀ, ਇਹ ਚੀਜ਼ ਤੋਂ ਪਰਹੇਜ਼ ਰੱਖਣਾ। ਸਵੇਰੇ ਆਰਾਮ ਨਾਲ ਉੱਠੋ, ਆਰਾਮ ਨਾਲ ਉੱਠ ਕੇ 1-2 ਮਿੰਟ ਬਿਸਤਰ 'ਤੇ ਬੈਠ ਜਾਵੋ। ਬੈਠ ਕੇ ਪਰਮਾਤਮਾ ਦਾ ਨਾਂ ਲਓ, ਕਹੋ ਸੱਚੇ ਪਾਤਸ਼ਾਹ ਰਾਤ ਸੁੱਖਾਂ ਦੀ ਬਤੀਤ ਹੋਈ ਹੈ, ਦਿਨ ਚੜ੍ਹਿਆ, ਦਿਨ ਵੀ ਸੁੱਖਾਂ ਨਾਲ ਬਤੀਤ ਹੋਵੇ। ਜੋ ਵੀ ਤੁਸੀਂ ਆਪਣੇ ਇਸ਼ਟ ਦੇਵ ਨੂੰ, ਜੋ ਵੀ ਆਪਣੇ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦਾ ਧਿਆਨ ਧਰ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੋ। ਫਿਰ ਉਸ ਤੋਂ ਬਾਅਦ ਸਵੇਰੇ ਉੱਠ ਕੇ ਜਦੋਂ ਅਸੀਂ ਬਿਸਤਰ 'ਤੇ ਬੈਠੇ ਹਾਂ ਤਾਂ ਉੱਠਣ ਸਮੇਂ ਦੋਨੋਂ ਹੱਥਾਂ ਨੂੰ ਜ਼ੋਰ ਨਾਲ ਰਗੜੋ, ਤਾਂ ਜੋ ਜਿਹੜਾ ਸਾਡਾ ਸਰੀਰ ਹੈ ਉਹਦੇ ਅੰਦਰ ਪੋਜ਼ੀਟਿਵ ਐਨਰਜੀ ਜਿਹੜੀ ਵਾਈਬਰੇਟ ਹੋਣੀ ਸ਼ੁਰੂ ਹੋ ਜਾਵੇ। ਅਸੀਂ ਆਪਣੇ ਆਪ ਨੂੰ ਵਧੀਆ ਤਰੀਕੇ ਦੇ ਨਾਲ ਚੁਸਤੀ ਫੁਰਤੀ ਭਰਿਆ ਫੀਲ ਕਰੀਏ। ਫਿਰ ਉਸ ਤੋਂ ਬਾਅਦ ਨੰਬਰ 3 'ਤੇ ਬਰੱਸ਼ ਕਰਨ ਤੋਂ ਪਹਿਲਾਂ ਕੁਰਲੀ ਕਰਨੀ ਹੈ। ਕੁਰਲੀ ਕਰਕੇ ਨਾਲ ਦੀ ਨਾਲ ਬਰੱਸ਼ ਨਹੀਂ ਕਰਨਾ ਹੈਗਾ। ਇੱਕ ਗਲਾਸ ਗੁਨਗੁਨਾ ਪਾਣੀ ਪੀਣਾ, ਨਾ ਜ਼ਿਆਦਾ ਗਰਮ ਹੋਵੇ ਅਤੇ ਨਾ ਹੀ ਜ਼ਿਆਦਾ ਉਹ ਠੰਡਾ ਹੋਵੇ। ਉਹ ਪਾਣੀ ਪੀ ਕੇ ਫਿਰ ਉਹ ਜਿਹੜਾ ਪਾਣੀ ਪੀਣਾ ਉਹ ਹਮੇਸ਼ਾ ਬੈਠ ਕੇ ਪੀਣਾ, ਮਤਲਬ ਪੈਰਾਂ ਭਾਰ ਬੈਠ ਕੇ ਪੀਣਾ, ਕਿਸੇ ਚੀਜ਼ 'ਤੇ ਨਹੀਂ ਬੈਠਣਾ। ਜੇ ਅਸੀਂ ਖੜ੍ਹ ਕੇ ਪਾਣੀ ਪੀਂਦੇ ਹਾਂ ਉਹਦੇ ਨਾਲ ਸਾਡੇ ਗੋਡੇ ਦੁਖਣ ਲੱਗ ਜਾਂਦੇ ਨੇ। ਇਸ ਕਰਕੇ ਸਾਨੂੰ ਪਾਣੀ ਹੈ ਜਿਹੜਾ ਹਮੇਸ਼ਾ ਪੈਰਾਂ ਭਾਰ ਬੈਠ ਕੇ ਪੀਣਾ ਚਾਹੀਦਾ, ਇਹਦੇ ਨਾਲ ਸਾਡੇ ਗੋਡਿਆਂ ਦੇ ਵਿੱਚ ਕਦੇ ਵੀ ਦਰਦ ਨਹੀਂ ਹੋਊ। ਫਿਰ ਉਸ ਤੋਂ ਬਾਅਦ ਅੱਖਾਂ ਦੀ ਰੌਸ਼ਨੀ ਨੂੰ ਕਾਇਮ ਕਿਵੇਂ ਰੱਖਣਾ ਸੀ ਨੇ, ਮੂੰਹ ਦੇ ਵਿੱਚ ਪਾਣੀ ਰੱਖ ਲਓ, ਰੱਖ ਕੇ ਅੱਖਾਂ ਨੂੰ ਖੋਲ੍ਹ ਕੇ ਅੱਖਾਂ ਦੇ ਉੱਪਰ ਛਿੱਟੇ ਮਾਰੋ, ਅੱਖਾਂ 'ਤੇ ਪਾਣੀ ਦੇ ਛਿੱਟੇ ਮਾਰੋ। ਅਜਿਹਾ ਕਰਨ ਨਾਲ ਕੀ ਹੈ, ਤੁਹਾਡੀ ਜਿਹੜੀ ਅੱਖਾਂ ਦੀ ਨਿਗਾਹ ਹੈ ਉਹ ਕਦੇ ਵੀ ਡਾਊਨ ਨਹੀਂ ਹੋਊਗੀ, ਕਦੇ ਵੀ ਨਹੀਂ ਘਟੂਗੀ, ਅੱਖਾਂ ਦੀ ਰੌਸ਼ਨੀ ਜਿਹੜੀ ਹਮੇਸ਼ਾ ਲਈ ਬਰਕਰਾਰ ਰਹੂਗੀ। ਫਿਰ ਉਸ ਤੋਂ ਬਾਅਦ ਆਪਣੇ ਸਰੀਰ ਦੀ ਜਿਹੜੀਆਂ ਤਿੰਨ ਚੀਜ਼ਾਂ ਹੁੰਦੀਆਂ ਨੇ ਸਰੀਰ ਦੇ ਵਿੱਚ, ਜਿਹੜੀਆਂ ਆਪਣੇ ਸਰੀਰ ਨੂੰ ਮੇਨਟੇਨ ਕਰਕੇ ਰੱਖਦੀਆਂ ਨੇ, ਬੈਲੈਂਸ ਦੇ ਵਿੱਚ ਰੱਖਦੀਆਂ ਨੇ।
ਸੰਤੁਲਨ ਬਣਾ ਕੇ ਰੱਖਦੀਆਂ ਨੇ ਸਰੀਰ ਦੇ ਵਿੱਚ। ਇੱਕ ਹੋ ਗਿਆ ਵਾਤ, ਇੱਕ ਹੋ ਗਿਆ ਕਫ, ਇੱਕ ਹੋ ਗਿਆ ਪਿੱਤ। ਜਦੋਂ ਸਾਡੇ ਸਰੀਰ ਦੇ ਵਿੱਚ ਇਹ ਤਿੰਨੇ ਚੀਜ਼ਾਂ ਮੇਨਟੇਨ ਨੇ ਤਾਂ ਸਾਨੂੰ ਨਾ ਸਾਡਾ ਕਦੇ ਯੂਰਿਕ ਐਸਿਡ ਬਣੇ, ਨਾ ਖਾਂਸੀ ਜ਼ੁਕਾਮ ਕਦੇ ਨਹੀਂ ਹੋਊਗਾ। ਇਹ ਚੀਜ਼ਾਂ ਨੂੰ ਕੰਟਰੋਲ ਦੇ ਵਿੱਚ ਕਿਵੇਂ ਕਰਨਾ ਹੈ? ਜਦੋਂ ਵੀ ਤੁਸੀਂ ਨੇ ਆਪਣੇ ਬਿਸਤਰ ਤੋਂ ਉੱਠਣਾ ਹੈ ਤਾਂ ਉੱਠਣ ਤੋਂ ਪਹਿਲਾਂ ਬਿਸਤਰ ਦੇ ਉੱਪਰ ਹੀ ਨੇ ਤੁਹਾਡੇ ਪੈਰ, ਉੱਠਣ ਤੋਂ ਪਹਿਲਾਂ ਤੁਸੀਂ ਆਪਣੇ ਨੱਕ ਦੇ ਨੀਚੇ ਉਂਗਲ ਲਾ ਕੇ ਦੇਖੋ ਵੀ ਕਿਹੜਾ ਜਿਹੜਾ ਨੱਕ ਦੇ ਸਵਾਸ ਹੈ ਜਿਹੜਾ ਤੁਹਾਡਾ ਕਿਹੜੀ ਸਾਈਡ ਵਾਲਾ ਚੱਲ ਰਿਹਾ। ਜਿਹੜੀ ਸਾਈਡ ਵਾਲਾ ਚੱਲ ਰਿਹਾ ਉਹੀ ਪੈਰ ਪਹਿਲਾਂ ਤੁਸੀਂ ਨੀਚੇ ਰੱਖੋ। ਇਹਦੇ ਨਾਲ ਤੁਹਾਡਾ ਜਿਹੜਾ ਬਾਤ, ਪਿੱਤ ਤੇ ਕਫ ਤਿੰਨੋਂ ਚੀਜ਼ਾਂ ਨੇ ਇਹ ਕੰਟਰੋਲ ਦੇ ਵਿੱਚ ਰਹਿਣਗੀਆਂ। ਤੁਸੀਂ ਆਪਣੇ ਆਪ ਨੂੰ ਪੂਰਾ ਦਿਨ ਹੈ ਜਿਹੜਾ ਤੰਦਰੁਸਤੀ ਭਰਿਆ ਤੇ ਚੁਸਤੀ ਫੁਰਤੀ ਭਰਿਆ ਬਤੀਤ ਕਰੋਗੇ। ਕਈ ਵਾਰ ਅਸੀਂ ਰਾਤ ਨੂੰ ਸੌਂ ਵੀ ਲੈਂਦੇ ਹਾਂ, ਫਿਰ ਵੀ ਅਸੀਂ ਸਵੇਰੇ ਸਾਡੇ ਦੇ ਵਿੱਚ ਆਲਸ ਜਿਹਾ ਹੁੰਦਾ ਹੈ। ਤਾਂ ਇਹ ਚੀਜ਼ਾਂ ਤੋਂ ਹਮੇਸ਼ਾ ਇਹ ਦੂਰ ਰਹੋ, ਆਲਸ ਨਹੀਂ ਆਊਗਾ ਤੁਹਾਨੂੰ ਜੇ ਤੁਸੀਂ ਇਹ ਚੀਜ਼ਾਂ ਨੂੰ ਮੇਨਟੇਨ ਕਰਕੇ ਰੱਖੋਗੇ ਆਪਣੇ ਸਰੀਰ ਦੇ ਵਿੱਚ। ਜਦੋਂ ਵੀ ਤੁਸੀਂ ਬਿਸਤਰ 'ਤੇ ਉੱਠਦੇ ਹੋ ਤਾਂ ਉਸ ਸਮੇਂ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ। ਤਿੰਨ ਚਾਰ ਚੀਜ਼ਾਂ ਇਹ ਕਰਨੀਆਂ ਨੇ ਤੁਸੀਂ ਨੇ, ਫਿਰ ਤੁਸੀਂ ਆਪਣੇ ਆਪ ਆਪਣੇ ਸਰੀਰ ਨੂੰ ਜਿਹੜਾ ਫੁਰਤੀ ਭਰਿਆ ਬਣਾ ਕੇ ਰੱਖੋਗੇ। ਸਵੇਰੇ ਉੱਠ ਕੇ ਆਪਣਾ ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਤੁਸੀਂ ਕੋਸ਼ਿਸ਼ ਕਰੋ ਵੀ ਨੰਗੇ ਪੈਰ ਚੱਲੋ ਧਰਤੀ 'ਤੇ। ਨੰਗੇ ਪੈਰ 5-10 ਮਿੰਟ ਜ਼ਰੂਰ ਚੱਲੋ। ਇਹਦੇ ਨਾਲ ਕੀ ਸਾਡਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਦਾ ਰਹਿੰਦਾ, ਨਵੇਂ ਸੈਲਸ ਜ਼ਿਆਦਾ ਬਣਦੇ ਨੇ ਇਹਦੇ ਨਾਲ। ਜਦੋਂ ਅਸੀਂ 5-10 ਮਿੰਟ ਕੋਸ਼ਿਸ਼ ਕਰੋ ਵੀ ਘਾਹ 'ਤੇ ਚੱਲੋ ਜਾਂ ਫਿਰ ਮਿੱਟੀ, ਕੱਚੀ ਮਿੱਟੀ ਦੇ ਉੱਪਰ ਚੱਲੋ, ਫਰਸ਼ ਜਿਹੜੇ ਮੈਂ ਪੱਥਰ ਵਗੈਰਾ ਹੋ ਗਏ, ਇਹ ਚੀਜ਼ 'ਤੇ ਤੁਰਨ ਤੋਂ ਪਰਹੇਜ਼ ਕਰੋ, ਜਿਹਦੇ ਨਾਲ ਤੁਸੀਂ ਨੀਚੇ ਧਰਤੀ ਦੇ ਨਾਲ ਜੁੜੇ ਰਹੋ। ਫਿਰ ਉਸ ਤੋਂ ਬਾਅਦ ਖਾਣਾ ਖਾਣ ਤੋਂ ਬਾਅਦ ਕਦੇ ਵੀ 30-40 ਮਿੰਟ ਕਦੇ ਵੀ ਪਾਣੀ ਨਾ ਪੀਓ। ਜੇ ਤੁਸੀਂ, ਕਈ ਲੋਕਾਂ ਦੀ ਆਦਤ ਹੁੰਦੀ ਹੈ ਵੀ ਖਾਣਾ ਖਾਂਦੇ ਸਮੇਂ ਪਾਣੀ ਪੀਂਦੇ ਨੇ, ਇੱਕ ਇੱਕ ਬੁਰਕੀ ਖਾਧੀ ਫਿਰ ਪਾਣੀ ਦੀ ਘੁੱਟ ਭਰ ਲਈ, ਅਜਿਹਾ ਨਹੀਂ ਕਰਨਾ ਹੈਗਾ। ਖਾਣਾ ਖਾਣ ਤੋਂ 30-40 ਮਿੰਟ ਬਾਅਦ ਫਿਰ ਪਾਣੀ ਪੀਓ। ਇਹਦੇ ਨਾਲ ਕੀ ਹੈ, ਸਾਡਾ ਜਿਹੜਾ ਭੋਜਨ ਹੈ ਉਹ ਸਹੀ ਤਰੀਕੇ ਦੇ ਨਾਲ ਡਾਈਜੈਸਟ ਹੋ ਜਾਂਦਾ ਹੈ। ਜਦੋਂ ਅਸੀਂ ਖਾਣਾ ਖਾਣ ਸਾਰ ਨਾਲ ਦੀ ਨਾਲ ਪਾਣੀ ਪੀ ਲੈਂਦੇ ਹਾਂ, ਕਿਉਂਕਿ ਜਿਹੜਾ ਅਸੀਂ ਖਾਣਾ ਖਾਂਦੇ ਹਾਂ ਉਹ ਜਦੋਂ ਅੰਦਰ ਕੰਮ ਕਰ ਰਿਹਾ ਹੁੰਦਾ ਤਾਂ ਉਹ ਸਰੀਰ ਹੈ ਜਿਹੜਾ ਸਰੀਰ ਦੇ ਵਿੱਚ ਗਰਮਾਹਟ ਪੈਦਾ ਕਰ ਰਿਹਾ ਹੁੰਦਾ, ਅਤੇ ਜਦੋਂ ਅਸੀਂ ਠੰਡਾ ਪਾਣੀ ਪੀ ਲੈਂਦੇ ਹਾਂ ਫਿਰ ਉਹਦੀ ਡਾਈਜੈਸਟ ਕਰਨ ਦੀ ਜਿਹੜੀ ਰਫਤਾਰ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਆ। ਉਹਦੇ ਨਾਲ ਸਹੀ ਤਰੀਕੇ ਨਾਲ ਸਾਡਾ ਜਿਹੜਾ ਭੋਜਨ ਆ ਉਹ ਡਾਈਜੈਸਟ ਨਹੀਂ ਹੁੰਦਾ ਹੈਗਾ। ਜਦੋਂ ਅਸੀਂ ਇਹਨਾਂ ਆਦਤਾਂ ਨੂੰ ਅਪਣਾ ਲਾਂਗੇ, ਇਹ ਕੁਝ ਕੁ ਆਦਤਾਂ ਸੀ ਸਵੇਰ ਟਾਈਮ ਦੀਆਂ, ਜਦੋਂ ਅਸੀਂ ਇਹਨਾਂ ਆਦਤਾਂ ਨੂੰ ਅਪਣਾ ਲਾਂਗੇ ਤਾਂ ਸਾਡਾ ਜਿਹੜਾ ਸਰੀਰ ਹੈ ਤੰਦਰੁਸਤ ਅਤੇ ਨਿਰੋਗੀ ਭਰਿਆ ਬਣਿਆ ਰਹੂਗਾ। ਜਦੋਂ ਸਾਡਾ ਸਰੀਰ ਤੰਦਰੁਸਤ ਹੈ ਤਾਂ ਸਾਨੂੰ ਸਭ ਕੁਝ ਚੰਗਾ ਲੱਗਦਾ ਹੈ, ਸਾਡਾ ਮਨ ਵੀ ਖੁਸ਼ ਰਹੂਗਾ, ਚਿਹਰੇ 'ਤੇ ਮੁਸਕਾਨ ਰਹੂਗੀ, ਚਿਹਰੇ 'ਤੇ ਹਮੇਸ਼ਾ ਨੂਰ ਆਉਂਦਾ ਰਹੂਗਾ। ਤਾਂ ਇਹ ਸਾਰੀਆਂ ਚੀਜ਼ਾਂ ਨੂੰ, ਛੋਟੇ ਛੋਟੇ ਗੱਲਾਂ ਨੇ, ਜਦੋਂ ਅਸੀਂ ਇਹਨਾਂ ਨੂੰ ਫੋਲੋ ਕਰਾਂਗੇ, ਆਪਣੇ ਆਪ 'ਤੇ ਅਪਲਾਈ ਕਰਾਂਗੇ ਤਾਂ ਸਾਡਾ ਸਰੀਰ ਹੈ ਜਿਹੜਾ ਹਮੇਸ਼ਾ ਲਈ ਖੁਸ਼ਨੁਮਾ ਭਰਿਆ ਰਹੂਗਾ ਅਤੇ ਸਵੇਰ ਤੋਂ ਲੈ ਕੇ ਸ਼ਾਮ ਦੇ ਸੌਣ ਤੱਕ ਥਕਾਵਟ ਮਹਿਸੂਸ ਨਹੀਂ ਹੋਊਗੀ, ਤੁਸੀਂ ਚੁਸਤੀ ਫੁਰਤੀ ਭਰਿਆ ਮਹਿਸੂਸ ਕਰੋਗੇ। ਸੋ ਇਹ ਛੋਟੇ ਛੋਟੀਆਂ ਗੱਲਾਂ ਸੀ ਆਪਣੀਆਂ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਦੇਖੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਵੇਗਾ, ਜੇ ਤੁਸੀਂ ਇਹਨਾਂ ਗੱਲਾਂ ਨੂੰ ਅਪਣਾਓਗੇ ਆਪਣੀ ਜ਼ਿੰਦਗੀ ਦੇ ਵਿੱਚ।
ਜ਼ਰੂਰ
ਇਹ ਕੁਝ ਕੁ ਸਵੇਰ ਦੀਆਂ ਆਦਤਾਂ ਸੀ ਜਿਹਦੇ ਨਾਲ ਸਾਡਾ ਮਨ ਹੈ ਜਿਹੜਾ ਸਾਰਾ ਦਿਨ ਤਰੋ ਤਾਜ਼ਾ ਰਹੂਗਾ ਤੇ ਫੁੱਲਾਂ ਦੇ ਵਾਂਗੂ ਖਿੜਿਆ ਰਹੂਗਾ ਹਮੇਸ਼ਾ ਸਾਡਾ ਚਿਹਰਾ ਹੈ।
ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।